ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਾਂਗੇ ਆਇਰਨ ਤੇ ਫੋਲਿਕ ਐਸਿਡ ਦੀ, ਜਿਹੜੀ ਲਿਕੁਇਡ ਫਾਰਮ ਦੇ ਵਿੱਚ ਸਾਨੂੰ ਦਵਾਈ ਆ ਰਹੀ ਹੈਗੀ ਹੈ ਬੱਚਿਆਂ ਵਾਸਤੇ, ਉਹਦੇ ਨਾਲ ਸੰਬੰਧਿਤ ਗੱਲਬਾਤ ਕਰਾਂਗੇ ਕਿ ਕਿੰਨੇ ਸਾਲ ਦੇ ਬੱਚੇ ਨੂੰ ਕਿੰਨੀ ਜਿਹੜੀ ਡੋਜ਼ ਦੇਣੀ ਚਾਹੀਦੀ ਹੈ ਤੇ ਨਾਰਮਲ ਬੱਚੇ ਨੂੰ ਕਿੰਨੀ ਡੋਜ਼ ਦੇਣੀ ਚਾਹੀਦੀ ਹੈ ਤੇ ਜਿਹੜਾ ਬਿਮਾਰ ਬੱਚਾ ਮੰਨ ਲਓ ਉਹਨੂੰ ਕਿੰਨੀ ਡੋਜ਼ ਦੇਣੀ ਚਾਹੀਦੀ ਹੈ। ਠੀਕ ਹੈ। ਸੋ ਬੱਚਿਆਂ 'ਚ ਜਿਹੜੀ ਆ ਖੂਨ ਦੀ ਕਮੀ ਨੂੰ ਦੂਰ ਕਰਨ ਲਈ ਇਹ ਫੋਲਿਕ ਐਸਿਡ ਜਿਹੜਾ ਸਰਕਾਰ ਦੁਆਰਾ ਆਂਗਣਵਾੜੀ ਸੈਂਟਰਾਂ 'ਚ ਮੁਫਤ ਦਿੱਤਾ ਜਾ ਰਿਹਾ। ਇਹਦਾ ਜਿਹੜਾ ਸੇਵਨ ਕਰਨਾ ਹੁੰਦਾ ਹੈ, ਇਹ ਅਸੀਂ ਭਾਰ ਦੇ ਅਨੁਸਾਰ, ਬੱਚੇ ਦੇ weight ਦੇ ਅਨੁਸਾਰ ਆਪਾਂ ਡੋਜ਼ ਦੇਣੀ ਹੁੰਦੀ ਹੈ, ਨਾ ਕਿ ਏਜ ਦੇ ਅਕੋਰਡਿੰਗ। ਠੀਕ ਹੈ। ਇਹ ਗੱਲ ਮਾਈਂਡ ਦੇ ਵਿੱਚ ਰੱਖ ਲੈਣੀ ਹੈ ਕਿ ਬੱਚੇ ਦਾ weight ਜਿਹੜਾ ਆ ਉਹਦੇ ਅਨੁਸਾਰ ਅਸੀਂ ਜਿਹੜੀ ਇਹਦੀ ਡੋਜ਼ ਦੇਣੀ ਹੈ, ਨਾ ਕਿ ਏਜ ਦੇ ਅਕੋਰਡਿੰਗ, ਉਮਰ ਦੇ ਹਿਸਾਬ ਨਾਲ ਜਿਹੜੀ ਇਹਦੀ ਡੋਜ਼ ਨਹੀਂ ਦੇਣੀ। ਠੀਕ ਹੈ। ਅਤੇ ਦੂਜੇ ਨੰਬਰ 'ਤੇ ਹਰੇਕ ਬੱਚੇ ਨੂੰ ਇੱਕ ਸਾਲ ਦੇ ਵਿੱਚ ਇੱਕ ਜਿਹੜੀ ਸ਼ੀਸ਼ੀ ਆ ਉਹਦਾ ਸੇਵਨ ਕਰਾਉਣਾ ਜ਼ਰੂਰੀ ਹੁੰਦਾ ਆ। ਪੰਜ ਕਿੱਲੋ ਤੋਂ ਲੈ ਕੇ ਵੀਹ ਕਿੱਲੋ ਤੱਕ ਭਾਰ ਵਾਲੇ ਬੱਚਿਆਂ ਨੂੰ ਇਹ ਜਿਹੜੀ ਸ਼ੀਸ਼ੀ ਆ ਉਹ ਦਿੱਤੀ ਜਾਣੀ ਹੈ। ਸੋ ਮੈਂ ਦੱਸ ਰਹੀ ਹਾਂ ਤੁਹਾਨੂੰ ਕਿ weight ਜਿਹੜਾ ਆ ਉਹ ਆਪਾਂ ਦੇਖਣਾ ਆ, ਉਮਰ ਨਹੀਂ ਦੇਖਣੀ। ਠੀਕ ਹੈ। ਇਹ ਗੱਲ ਨੂੰ ਧਿਆਨ 'ਚ ਰੱਖਣਾ। ਪਹਿਲੇ ਨੰਬਰ 'ਤੇ ਜਿਹਦਾ weight, ਜਿਸ ਬੱਚੇ ਦਾ weight, ਭਾਵੇਂ ਲੜਕਾ ਲੜਕੀ ਹੈ, ਪੰਜ ਕਿੱਲੋ weight ਆ, ਉਹ ਨਾਰਮਲ ਆ ਅਤੇ ਉਹਨੂੰ ਅੱਧਾ ਚਮਚ ਅਸੀਂ ਜਿਹੜਾ ਆ ਇਸ ਇਸ ਜਿਹੜੀ ਫੋਲਿਕ ਐਸਿਡ ਦੀ ਸ਼ੀਸ਼ੀ ਹੈਗੀ ਆ ਉਹਦੇ ਵਿੱਚੋਂ ਅੱਧਾ ਚਮਚ ਜਿਹੜਾ ਆ ਪੰਜ ਕਿੱਲੋ ਤੱਕ weight ਵਾਲੇ ਬੱਚਿਆਂ ਨੂੰ ਦੇਣਾ, ਜੇਕਰ ਬੱਚਾ ਬਿਮਾਰ ਨਹੀਂ। ਨਾਰਮਲ ਬੱਚਾ, ਇੱਥੇ ਨਾਰਮਲ ਇਹ ਨਹੀਂ ਵੀ weight ਦੇ ਅਕੋਰਡਿੰਗ ਨਾਰਮਲ, ਵੈਸੇ ਨਾਰਮਲ ਹੈਗਾ ਬੱਚਾ ਵੀ ਉਹ ਬਿਮਾਰ ਨਹੀਂ ਹੈਗਾ, ਪੰਜ ਕਿੱਲੋ weight ਆ ਬੱਚੇ ਦਾ, ਤਾਂ ਉਹਨੂੰ ਅੱਧਾ ਚਮਚ ਜਿਹੜਾ ਆ ਆਪਾਂ ਇਹ ਦੇਣੀ ਹੈਗੀ ਆ ਦਵਾਈ। ਸੋ ਜੇਕਰ ਬੱਚੇ ਦਾ weight ਦਸ ਕਿੱਲੋ ਆ, ਦਸ ਕਿੱਲੋ ਭਾਰ ਤੱਕ ਦੇ ਬੱਚਿਆਂ ਨੂੰ ਆਪਾਂ ਪੌਣਾ ਚਮਚ ਦੇਣਾ, ਠੀਕ ਹੈ। ਇਹ ਬੱਚਾ ਜੇਕਰ ਬਿਮਾਰ ਨਹੀਂ ਹੈਗਾ ਤਾਂ ਆਪਾਂ ਇਹਨੂੰ ਪੌਣਾ ਚਮਚ ਦੇਣਾ ਦਸ ਕਿੱਲੋ weight ਤੱਕ। ਪੰਦਰਾਂ ਕਿੱਲੋ weight ਤੱਕ ਜਿਹੜਾ ਆ ਨਾਰਮਲ ਬੱਚਾ ਜੇਕਰ ਬਿਮਾਰ ਨਹੀਂ ਹੈਗਾ ਤਾਂ ਉਹਨੂੰ ਇੱਕ ਚਮਚਾ ਜਿਹੜਾ ਇਸ ਦਵਾਈ ਦਾ ਆਪਾਂ ਦੇਣਾ ਆਇਰਨ ਅਤੇ ਫੋਲਿਕ ਐਸਿਡ ਦਾ। ਜੇਕਰ ਬੱਚੇ ਦਾ weight ਵੀਹ ਕਿੱਲੋ ਦੇ ਨੇੜੇ ਹੈਗਾ ਤਾਂ ਉਸ ਬੱਚੇ ਨੂੰ ਆਪਾਂ ਡੇਢ ਚਮਚ ਦੇਣਾ ਹੈ ਇਸ ਦਵਾਈ ਦਾ। ਠੀਕ ਹੈ। ਸੋ ਫੋਲਿਕ ਆਇਰਨ ਅਤੇ ਫੋਲਿਕ ਐਸਿਡ ਦੀ ਜਿਹੜੀ ਇਹ ਮੈਡੀਸਿਨ ਆਪਾਂ ਦੇ ਰਹੇ ਹੈਗੇ ਆ ਖੂਨ ਵਾਸਤੇ, ਬੱਚਿਆਂ ਦੇ ਵਿੱਚ ਖੂਨ ਦੀ ਕਮੀ ਨੂੰ ਦੂਰ ਕਰਨ ਦੇ ਲਈ, ਉਹ ਆਪਾਂ weight ਦੇ ਅਕੋਰਡਿੰਗ ਦੇਣੀ ਹੈ। ਅਤੇ ਇਹ ਤਾਂ ਸੀਗੀ ਵੀ ਜੇਕਰ ਬੱਚਾ ਬਿਮਾਰ ਨਹੀਂ ਹੈਗਾ, ਨਾਰਮਲ ਹੈਗਾ, ਤਾਂ ਆਪਾਂ weight ਦੇ ਅਕੋਰਡਿੰਗ ਇੰਨੇ ਇੰਨੀ ਜਿਹੜੀ ਡੋਜ਼ ਦੇਣੀ ਹੈ। ਪੰਜ ਕਿੱਲੋ ਨੂੰ, ਪੰਜ ਕਿੱਲੋ ਵਾਲੇ ਬੱਚੇ ਨੂੰ ਅੱਧਾ ਚਮਚ, ਦਸ ਕਿੱਲੋ weight ਬੱਚੇ ਵਾਲੇ ਨੂੰ ਪੌਣਾ ਚਮਚ, ਪੰਦਰਾਂ ਕਿੱਲੋ weight ਵਾਲੇ ਨੂੰ ਇੱਕ ਚਮਚ, ਵੀਹ ਕਿੱਲੋ weight ਦੇ ਨੇੜ ਵਾਲੇ ਨੂੰ ਡੇਢ ਚਮਚ। ਠੀਕ ਹੈ। ਮਤਲਬ ਇੱਥੋਂ ਤੱਕ ਜਿਹੜੀ ਹੈ ਇੰਨੀ ਇਹਦੀ ਲਿਮਿਟ ਹੈਗੀ ਹੈ। ਠੀਕ ਹੈ। ਉਸ ਤੋਂ ਬਾਅਦ ਜੇਕਰ ਬੱਚਾ ਬਿਮਾਰ ਹੁੰਦਾ ਆ, ਠੀਕ ਹੈ, ਇਸ ਤੋਂ ਇਲਾਵਾ ਬਿਮਾਰ ਬੱਚਿਆਂ ਲਈ ਭਾਰ ਅਨੁਸਾਰ ਅਲੱਗ ਮਿਕਦਾਰ ਆ। ਦਿਨ 'ਚ ਦੋ ਵਾਰੀ ਦੇਣਾ ਇਹਨਾਂ ਨੂੰ ਆਪਾਂ ਇਹ ਡੋਜ਼ ਜਿਹੜੀ ਆ, ਅਤੇ ਕਿੰਨੀ ਕਿੰਨੀ ਦੇਣੀ ਆ? ਪੰਜ ਕਿੱਲੋ ਬੱਚੇ ਪੰਜ ਕਿੱਲੋ ਵਾਲੇ ਬੱਚੇ ਨੂੰ ਆਪਾਂ ਜਿਹੜੀ ਆ ਪੌਣਾ ਚਮਚ ਦੇਣਾ, ਦਸ ਕਿੱਲੋ weight ਲਈ ਡੇਢ ਚਮਚ, ਪੰਦਰਾਂ ਕਿੱਲੋ weight ਲਈ ਦੋ ਚਮਚ ਅਤੇ ਵੀਹ ਕਿੱਲੋ weight ਲਈ ਤਿੰਨ ਚਮਚ। ਇਹ ਜਿਹੜੀ ਖੁਰਾਕ ਆਪਾਂ ਦੇਣੀ ਹੈਗੀ ਆ। ਸੋ ਬਿਮਾਰ ਬੱਚਿਆਂ ਨੂੰ ਆਪਾਂ ਦਿਨ 'ਚ ਦੋ ਵਾਰੀ ਦੇਣੀ ਹੈਗੀ ਹੈ ਦਵਾਈ ਅਤੇ ਜਿਹੜੇ ਬੱਚੇ ਨਾਰਮਲ ਹੈਗੇ ਆ ਉਹਨਾਂ ਨੂੰ ਆਪਾਂ ਇੱਕ ਵਾਰੀ ਦੇਣੀ ਹੈ। ਅਤੇ ਸਾਲ ਦੇ ਵਿੱਚ ਜਿਹੜੀ ਹੈ ਇੱਕ ਸਾਲ ਦੇ ਵਿੱਚ ਹਰੇਕ ਬੱਚੇ ਨੂੰ ਇੱਕ ਸ਼ੀਸ਼ੀ ਦਾ ਸੇਵਨ ਕਰਾਉਣਾ ਜਿਹੜਾ ਉਹ ਜ਼ਰੂਰੀ ਹੈ, ਠੀਕ ਹੈ। ਸੋ ਇਹ ਸੀਗੀ ਅੱਜ ਦੀ ਜਾਣਕਾਰੀ ਆਇਰਨ ਅਤੇ ਫੋਲਿਕ ਐਸਿਡ ਦੀ ਜਿਹੜੀ ਖੁਰਾਕ ਆ ਉਹ ਅਸੀਂ ਕਿਵੇਂ ਦੇਣੀ ਹੈ ਬੱਚਿਆਂ ਨੂੰ, ਉਹਦੇ ਨਾਲ ਸੰਬੰਧਿਤ ਅੱਜ ਦੀ ਵੀਡੀਓ ਸੀਗੀ। ਅਤੇ ਬਾਕੀ ਜਿਹੜਾ ਮੈਂ ਕਹਿੰਦੀ ਹੁੰਦੀ ਹਾਂ ਵੀ ਜੇਕਰ ਤੁਹਾਡੇ ਜਿਹੜਾ ਸਰਕਲ ਦੇ ਨਾਲ ਸੰਬੰਧਿਤ ਕੋਈ ਵੀ ਗੱਲਬਾਤ ਹੁੰਦੀ ਹੈ ਤਾਂ ਤੁਸੀਂ ਸ ਸਰਕਲ ਸੁਪਰਵਾਈਜ਼ਰ ਨੂੰ ਜ਼ਰੂਰ ਕੰਸਲਟ ਕਰਿਆ ਕਰੋ। ਕਈ ਵਾਰੀ ਮੇਰੀ ਜਿਹੜੀ ਆ ਜਾਣਕਾਰੀ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੋਵੇ, ਕਿਉਂਕਿ ਹੋ ਸਕਦਾ ਤੁਹਾਡੇ ਸੁਪਰਵਾਈਜ਼ਰ ਤੁਹਾਨੂੰ ਕਿਵੇਂ ਕੰਮ ਕਰਾਉਂਦੇ ਹੈ ਨਾ, ਉਹਦੇ ਨਾਲ ਸੰਬੰਧਿਤ ਜਿਹੜਾ ਤੁਸੀਂ ਆਪਦਾ ਕੰਮ ਜ਼ਰੂਰ ਰੱਖਣਾ ਹੈਗਾ। ਨਿਰਾ ਮੇਰੇ 'ਤੇ ਵਿਸ਼ਵਾਸ ਕਰਕੇ ਵੀ ਤੁਸੀਂ ਆਪਦਾ ਜਿਹੜਾ ਰਿਕਾਰਡ ਮੇਨਟੇਨ ਨਹੀਂ ਕਰਨਾ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਵਧੀਆ ਜਾਣਕਾਰੀ ਦੇਵਾਂ ਤੁਹਾਨੂੰ, ਅਤੇ ਪਰ ਤੁਸੀਂ ਸੰਬੰਧਿਤ ਸੁਪਰਵਾਈਜ਼ਰ ਦੀ ਜਿਹੜੀ ਆ ਨਿਗਰਾਨੀ ਹੇਠ ਕੰਮ ਕਰ ਰਹੇ ਹੋ, ਸੋ ਉਹਨਾਂ ਦਾ ਤੁਸੀਂ ਜਿਹੜਾ ਆ ਜ਼ਰੂਰ ਖਿਆਲ ਰੱਖਣਾ ਹੈਗਾ ਵੀ ਉਹ ਤੁਹਾਨੂੰ ਕਿਵੇਂ ਕੰਮ ਕਰਾ ਰਹੇ ਆ, ਠੀਕ ਹੈ। ਹਾਂ, ਗੱਲ ਕਰਦੀ ਹਾਂ ਆਪਣੀ ਟੀ ਐਚ ਆਰ ਦੀ ਵੀ। ਜੇਕਰ ਤੁਹਾਡੇ ਸਰਕਲ ਦੇ ਵਿੱਚ ਟੀ ਐਚ ਆਰ ਜਿਹੜਾ ਉਹ ਪੰਦਰਾਂ ਪੰਦਰਾਂ ਦਿਨ ਦਾ ਕਰਵਾਉਂਦੇ ਤਾਂ ਤੁਸੀਂ ਉਵੇਂ ਕਰਨਾ ਹੈਗਾ, ਠੀਕ ਹੈ। ਵੈਸੇ ਆਪਾਂ ਨੋਰਮਲੀ ਜਿਹੜੀ ਪੋਸ਼ਣ ਟਰੈਕਰ 'ਤੇ ਫੀਡ ਆਪਾਂ ਪੱਚੀ ਦਿਨ ਕੰਪਲੀਟ ਕਰਨੇ ਹੁੰਦੇ ਆ, ਅਤੇ ਮੈਂ ਤਾਂ ਹੀ ਜਿਹੜਾ ਟੀ ਐਚ ਆਰ ਪੱਚੀ ਦਿਨ ਕਹਿੰਦੀ ਹੁੰਦੀ ਹਾਂ ਵੀ ਪੱਚੀ ਦਿਨਾਂ ਦੇ ਜਿਹੜੇ ਆਪਾਂ ਕੰਪਲੀਟ ਕਰ ਲਈਏ ਦਿਨ। ਜੇਕਰ ਤੁਹਾਡੇ ਕੋਲ ਫੀਡ ਹੈਗੀ ਆ ਤਾਂ ਤੁਸੀਂ ਨੋਰਮਲੀ ਜਿਹੜਾ ਪੱਚੀ ਦਿਨ ਦੇ ਸਕਦੇ ਹੁੰਦੇ ਆ ਟੀ ਐਚ ਆਰ। ਸੋ ਇਹ ਸੀ ਮੇਰੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਚੰਗੀ ਲੱਗੀ ਹੋਵੇ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਅਤੇ ਵੀਡੀਓਸ ਨੂੰ ਲਾਈਕ ਕਰ ਦਿਆ ਕਰੋ, ਅੱਗੇ ਤੋਂ ਅੱਗੇ ਜਿਹੜਾ ਇਹਨੂੰ ਫੋਰਵਰਡ ਕਰ ਦਿਆ ਕਰੋ। ਧੰਨਵਾਦ।